ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਵੱਡਾ ਅੰਦੋਲਨ ਵਿੱਢੇ ਜਾਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਔਰ ਉਸ ਅੰਦੋਲਨ ਦੇ ਵਿੱਚ ਕੁਝ ਇਹੋ ਜਿਹਾ ਮੁੱਦਾ ਜਿਹੜਾ ਸ਼ਾਇਦ ਅੱਜ ਤੱਕ ਉਸ ਤਰੀਕੇ ਨਾਲ ਚੱਕਿਆ ਹੀ ਨਹੀਂ ਗਿਆ ਜਿਵੇਂ ਚੱਕਿਆ ਜਾਣਾ ਚਾਹੀਦਾ ਸੀਗਾ, ਔਰ ਖਾਸ ਤੌਰ ਦੇ ਉੱਤੇ ਸਿੱਖਾਂ ਦੇ ਨਾਲ, ਸਿੱਖ ਧਰਮ ਦੇ ਨਾਲ ਉਹ ਇਸ ਤਰ੍ਹਾਂ ਜੁੜਿਆ ਹੋਇਆ ਕਿ ਨਿਖੇੜਿਆ ਨਹੀਂ ਜਾ ਸਕਦਾ। ਅੱਜ ਉਸੇ ਅੰਦੋਲਨ ਬਾਰੇ ਗੱਲਬਾਤ ਕਰਦੇ ਹਾਂ, ਉਸੇ ਮੋਰਚੇ ਬਾਰੇ ਗੱਲਬਾਤ ਕਰਦੇ ਹਾਂ ਜਿਹੜਾ ਸ਼ੁਰੂ ਹੋਣ ਜਾ ਰਿਹਾ। ਸਾਡੇ ਨਾਲ ਮੌਜੂਦ ਨੇ ਭਾਈ ਬਲਦੇਵ ਸਿੰਘ ਵਡਾਲਾ। ਵਡਾਲਾ ਸਾਹਿਬ, one india punjabi ਤੇ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਾਲਾ ਸਾਹਿਬ, ਇੱਕ ਵੱਡਾ ਅੰਦੋਲਨ, ਵੈਸੇ ਤਾਂ ਤੁਸੀਂ ਲੰਘੇ 5 5.5 ਸਾਲਾਂ ਤੋਂ ਲੱਗੇ ਹੀ ਹੋਏ ਹੋ, ਪਰ ਹੁਣ ਇੱਕ ਵੱਡਾ ਮੋਰਚਾ ਲੱਗਣ ਜਾ ਰਿਹਾ ਹੈ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਉਹ ਕੀ ਹੈ? ਪਹਿਲਾਂ ਇਹਦੇ ਬਾਰੇ ਗੱਲਬਾਤ ਕਰੀਏ।
328 ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਲਾਪਤਾ ਹੋਏ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਕੱਤਰੇਤ ਵੱਲੋਂ ਪੜਤਾਲ ਕਰਵਾਈ ਗਈ। ਈਸ਼ਰ ਸਿੰਘ ਐਡਵੋਕੇਟ ਕਮਿਸ਼ਨ ਬਿਠਾਏ ਗਏ। ਪੜਤਾਲੀਆ ਰਿਪੋਰਟ ਦੇ ਅਨੁਸਾਰ ਇਹ ਵੱਡਾ ਗੁਨਾਹ ਸੀਗਾ, ਅਪਰਾਧ ਸੀਗਾ, ਗੁਰੂ ਸਾਹਿਬ ਦੀ ਆਇਡੈਂਟੀਟੀ ਤੇ ਅਟੈਕ ਹੈ, ਬੇਅਦਬੀ ਹੈ, ਹੋਂਦ ਤੇ ਅਟੈਕ ਹੈ, ਜਿਸ ਨੂੰ ਮੱਦੇਨਜ਼ਰ ਰੱਖਦਿਆਂ ਸ਼੍ਰੋਮਣੀ ਕਮੇਟੀ ਨੇ ਖੁਦ ਲੌਂਗੋਵਾਲ ਪ੍ਰਧਾਨ ਨੇ ਆਪ ਪ੍ਰੈਸ ਕਾਨਫਰੰਸ ਕਰਕੇ ਆ ਬਿਆਨ ਵੀ ਉਹਨਾਂ ਦਾ ਹੀ ਹੈ ਕਿ ਫੌਜਦਾਰੀ ਮੁਕੱਦਮੇ ਦਰਜ ਕਰਾਂਗੇ। ਨਾ ਕਰਨ ਤੋਂ ਬਾਅਦ ਉਹ ਮੋਰਚੇ ਦੀ ਸ਼ੁਰੂਆਤ ਹੁੰਦੀ ਹੈ ਔਰ ਉਹ ਮੋਰਚਾ 5 ਸਾਲ ਤੋਂ ਵੱਡਾ ਸੰਘਰਸ਼ ਆਪਣੇ ਆਪ 'ਚ ਹੀ ਹੈ। ਤੇ ਉਹ 5 ਸਾਲਾਂ ਦੀ ਜਿਹੜੀ ਮੁਸ਼ੱਕਤ ਸੀ, ਉਹਨੂੰ ਹਾਈ ਕੋਰਟ ਦੇ ਵਿੱਚ ਵੀ ਬੂਰ ਪਿਆ। 27 ਅਗਸਤ 2025 ਨੂੰ ਦੋ ਜੱਜ ਸਾਹਿਬਾਨ ਬੈਠਦੇ ਆ, ਡੀਜੀਪੀ ਪੰਜਾਬ ਨੂੰ ਆਰਡਰ ਕਰਦੇ ਆ ਕਿ ਇਹਦੇ ਤੇ ਤੁਰੰਤ ਕਾਰਵਾਈ ਕੀਤੀ ਜਾਏ। ਹੁਣ ਜਦੋਂ ਪੰਜਾਬ ਸਰਕਾਰ ਤੇ ਪੰਜਾਬ ਦਾ ਡੀਜੀਪੀ ਹਾਈ ਕੋਰਟ ਦੇ ਆਰਡਰਾਂ ਨੂੰ ਵੀ ਟਿੱਚ ਸਮਝ ਰਿਹਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵੀ ਪਰਵਾਹ ਨਹੀਂ ਕਰ ਰਿਹਾ, ਜਾਗਤ ਜੋਤ ਐਕਟ ਦੀ ਕੋਈ ਪਰਵਾਹ ਨਹੀਂ, ਪੜਤਾਲੀਆ ਰਿਪੋਰਟ ਦੀ, ਸ੍ਰੀ ਅਕਾਲ ਤਖਤ ਸਾਹਿਬ, ਸਿੱਖਾਂ ਦੀਆਂ ਭਾਵਨਾਵਾਂ, 5 ਸਾਲ ਤੋਂ ਸੜਕ ਤੇ ਬੈਠੇ ਹੋਏ ਉਹਨਾਂ ਲੋਕਾਂ ਦੀ ਜਿਹੜੇ ਮਨੁੱਖੀ ਅਧਿਕਾਰ ਤੇ ਲਾਅ ਐਂਡ ਆਰਡਰ ਦੀ ਗੱਲ ਕਰ ਰਹੇ ਆ। ਹੁਣ ਜਦੋਂ ਸਾਰੇ ਪਾਸਿਆਂ ਤੋਂ ਇਹਨਾਂ ਨੇ ਅੱਖਾਂ ਮੀਟ ਲਈਆਂ ਤੇ ਹੁਣ ਡੀਜੀਪੀ ਪੰਜਾਬ ਤੇ ਪੰਜਾਬ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਕਿਸਾਨੀ ਮੋਰਚੇ ਵਿੱਚ ਭਾਈ ਜਗਜੀਤ ਸਿੰਘ ਡੱਲੇਵਾਲ ਹੋਣਾਂ ਵੱਲੋਂ ਕਿ ਜਿਉਂਦਾ ਮੁੜ ਗਿਆ ਤੇ ਜਿੱਥੇ ਬਾਕੀ ਮਨੁੱਖੀ ਅਧਿਕਾਰਾਂ ਲਈ ਆਵਾਜ਼ ਦਿੰਦਾ ਕਿਸਾਨ ਸੰਯੁਕਤ ਗੈਰ ਰਾਜਨੀਤਿਕ ਮੋਰਚਾ, ਉੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਵੀ ਲੜਾਂਗੇ। ਹੜ੍ਹਾਂ ਨੂੰ ਵੇਖਦਿਆਂ ਕੁਝ ਹੋਰ ਕਾਰਨਾਂ ਕਰਕੇ ਜਿਹਨੂੰ ਥੋੜ੍ਹਾ ਜਿਹਾ ਲਮਕਾਇਆ ਗਿਆ, ਉਹ ਆਦੇਸ਼ਾਂ ਦੀ ਤਰਜਮਾਨੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਇਹ ਪੜਤਾਲ ਦੇ ਉੱਤੇ ਕਾਰਵਾਈ ਵਾਸਤੇ ਦੋਸ਼ੀਆਂ ਖਿਲਾਫ 7 ਦਸੰਬਰ ਨੂੰ ਮਹਾ ਪੰਚਾਇਤ ਦਾ ਜਿਹੜਾ ਇਹ ਬਿਗਲ ਅੱਜ ਵਜਾਇਆ ਗਿਆ, ਜਿਹਦੇ ਵਿੱਚ ਅਸੀਂ ਸਮੁੱਚੇ ਪੰਜਾਬ ਦੇ ਮੋਹਕਮ ਚੰਦ ਨੇ, ਅਜੀਜ਼ੁਦੀਨ ਨੇ, ਹਰੀ ਸਿੰਘ ਨਲੂਏ ਨੇ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ 7 ਦਸੰਬਰ ਨੂੰ ਉੱਥੇ ਪਹੁੰਚੋ ਤੇ ਇਹਦੇ ਵਿੱਚ ਅਸੀਂ ਮੀਡੀਆ ਦਾ ਵੀ ਅਰਦਾਸ ਕਰਦੇ ਹਾਂ, ਮੀਡੀਆ ਵਾਲੇ ਵੀਰਾਂ ਵਾਸਤੇ, ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ, ਮਨੁੱਖੀ ਅਧਿਕਾਰ ਤੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਗੱਲ ਕਰਦੇ ਆ, ਇਸ ਗੱਲ ਨੂੰ ਵੱਡੇ ਪੱਧਰ ਤੇ ਚੁੱਕਿਆ।
ਵਡਾਲਾ ਸਾਹਿਬ, ਜਿੰਨੀ ਵਾਰ ਅਸੀਂ ਮਿਲੇ ਆ, ਮੈਨੂੰ ਲੱਗਦਾ ਉਨੀ ਵਾਰ ਜਦੋਂ ਅਸੀਂ ਮੁੱਦੇ ਚੱਕੇ ਤੇ ਇਹ ਮੁੱਦਾ ਵਿੱਚ ਰਿਹਾ ਆ, ਇਸ ਬਾਰੇ ਗੱਲ ਆਪਾਂ ਕੀਤੀ ਹੈ। ਔਰ ਵੱਡੀ ਗੱਲ ਇਹ ਵੀ ਹੈ ਕਿ 5 5.5 ਸਾਲ ਤਾਂ ਤੁਹਾਨੂੰ ਵੀ ਹੋ ਗਏ ਆ ਔਰ ਇਹ ਮੁੱਦਾ ਅਸਲੋਂ ਕਿੰਨਾ ਪੁਰਾਣਾ ਹੋਵੇਗਾ? ਸਵਾਲ ਤਾਂ ਇਹ ਹੈ ਕਿ ਹੁਣ ਤੱਕ ਇਹ ਮੁੱਦਾ, ਮਤਲਬ ਇਹਦਾ ਕੋਈ ਹੱਲ ਹੀ ਨਹੀਂ ਨਿਕਲ ਸਕਿਆ।
ਇਹਦੀ ਨਲਾਇਕੀ ਸਰਕਾਰਾਂ ਦੀ ਹੈ, ਨਲਾਇਕੀ ਪ੍ਰਸ਼ਾਸਨ ਦੀ ਹੈ। ਤੇ ਹੁਣ ਦੇਖਦੇ ਹਾਂ ਕਿ ਹਾਈ ਕੋਰਟ ਮਾਨਯੋਗ ਕਿੰਨਾ ਕੁ ਸਖਤ ਹੁੰਦਾ ਹੈ, ਕਿ ਜੇ ਤੇ ਸਖਤ ਹੁੰਦਾ ਤੇ ਇਹਨਾਂ ਦਾ ਨਲਾਇਕ ਪੁਣਾ 24 ਮਿੰਟਾਂ 'ਚ ਠੀਕ ਹੋ ਜਾਊ, ਤੇ ਜੇ ਹਾਈ ਕੋਰਟ ਵੀ ਇੱਥੇ ਢਿੱਲ ਵਰਤਦੇ ਨੇ, ਇਹ ਆਪਾਂ ਅਗਲੇ ਦਿਨਾਂ 'ਚ ਵੇਖਦੇ ਹਾਂ। ਇਹ ਕਹਿ ਲਈਏ ਕਿ ਨਿਕੰਮੀਆਂ ਸਰਕਾਰਾਂ ਤੇ ਨਿਕੰਮਾ ਪ੍ਰਸ਼ਾਸਨ, ਜਿੱਥੇ ਲਾਅ ਐਂਡ ਆਰਡਰ ਦੀ ਕੋਈ ਪਰਵਾਹ ਨਹੀਂ, ਜਿਹਦੇ ਕਰਕੇ ਇਹ ਲਮਕਿਆ।
ਵੈਸੇ ਵਡਾਲਾ ਸਾਹਿਬ, ਜਿਹੜੇ ਜਿਹੜੇ ਮੁੱਦੇ ਆਪਾਂ ਚੁੱਕਦੇ ਆ, ਜਿਹੜਾ ਅੱਜ ਵੀ ਚੁੱਕਿਆ ਗਿਆ, ਜਿਹਦੇ ਵਾਸਤੇ ਇਹ ਪੰਚਾਇਤ ਹੋਣ ਜਾ ਰਹੀ ਹੈ, ਜੇ ਇਹਦੇ ਕਰਕਸ ਤੱਕ ਜਾਈਏ, ਇਹਦੇ ਮੁੱਢ ਤੱਕ ਜਾਈਏ, ਮੈਨੂੰ ਐਂ ਲੱਗਦਾ ਕਿ ਉਹ ਉਦੋਂ ਹੀ ਠੀਕ ਹੋ ਸਕਦਾ ਹੈ ਜਦੋਂ sgpc ਦਾ ਜਿਹੜਾ ਪ੍ਰਸ਼ਾਸਨ ਹੈ, ਜੋ ਉਹ ਹਾਊਸ ਹੈ, ਉਹ 'ਚ ਤਬਦੀਲੀ ਆਵੇ। ਤੁਸੀਂ ਨਹੀਂ ਇਹ ਸਮਝਦੇ?
ਇਹ ਓਨਾ ਚਿਰ ਨਹੀਂ ਹੋਣਾ ਜਿੰਨਾ ਚਿਰ sgpc ਦੇ ਵਿੱਚੋਂ ਕੇਂਦਰ ਦਾ ਦਖਲ ਬੰਦ ਨਹੀਂ ਹੁੰਦਾ।
ਕੀ ਉਹ ਹੋ ਸਕਦਾ? ਹੈਰਾਨੀ ਦੀ ਗੱਲ ਹੈ ਵੈਸੇ।
ਕੇਂਦਰ ਦਾ ਦਖਲ ਓਨਾ ਚਿਰ ਬੰਦ ਨਹੀਂ ਹੋ ਸਕਦਾ ਜਿੰਨਾ ਚਿਰ ਸਿੱਖਾਂ ਦੇ ਘਰ ਦੇ ਵਿੱਚ ਇਲੈਕਸ਼ਨ ਸਿਸਟਮ ਦੀ ਜਗ੍ਹਾ ਸਿਲੈਕਸ਼ਨ ਸਿਸਟਮ ਲਾਗੂ ਨਹੀਂ ਹੁੰਦਾ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਕੱਤਰੇਤ, ਜਥੇਦਾਰ ਸਾਹਿਬਾਨ ਉਹ ਉਸ ਦੇ ਅਧੀਨ ਲਿਆ ਕੇ ਸਿੱਖਾਂ ਦੇ ਇਤਫਾਕ ਨਾਲ ਉਹਨੂੰ ਇਹ ਭਵਿੱਖ ਵਾਸਤੇ ਵਧੀਆ ਕੀਤਾ ਜਾ ਸਕਦਾ ਹੈ। ਤੇ ਜੇ ਇਸੇ ਤਰ੍ਹਾਂ ਹੀ ਇਲੈਕਸ਼ਨ ਸਿਸਟਮ ਰਿਹਾ ਤੇ ਧਾਮੀ ਵਰਗੇ ਬੰਦੇ ਜਿਹੜੇ ਨੇ, ਅੱਜ ਉਹ ਨਾ ਇਲੈਕਸ਼ਨ ਹੋਈ ਨਾ ਸਿਲੈਕਸ਼ਨ ਹੋਈ ਤੇ ਡਿਕਟੇਟਰ ਤਰੀਕੇ ਦੇ ਨਾਲ, ਤਾਨਾਸ਼ਾਹੀ ਨਾਲ ਉਹ ਪ੍ਰਧਾਨਗੀ ਲਈ ਬੈਠੇ ਨੇ। ਇਹਨਾਂ ਨੂੰ ਨਾ ਲਾਹੁਣਾ, ਚੋਣ ਨਾ ਕਰਾਉਣੀ ਤੇ ਕੇਂਦਰ ਵੱਲੋਂ ਦੋਵਾਂ ਨੂੰ ਝਾਂਸੇ 'ਚ ਰੱਖਣਾ ਵੀ ਜੇ ਤੂੰ ਖਰਾਬੀ ਕੀਤੀ ਤੈਨੂੰ ਲਾਹ ਦਿਆਂਗੇ, ਦੂਜੇ ਨੂੰ ਕਹਿੰਦੇ ਤੂੰ ਸਾਡਾ ਸਾਥ ਦੇ, ਇਲੈਕਸ਼ਨ ਕਰਾ ਦਿਆਂਗੇ। ਦੋਵਾਂ ਨੂੰ ਝਾਂਸੇ 'ਚ ਰੱਖ ਕੇ ਤੇ ਦੋਵਾਂ ਪਾਸਿਓਂ ਕੇਂਦਰ ਨੇ ਹੱਥ 'ਚ ਲੱਡੂ ਫੜੇ ਹੋਏ ਆ, ਜਿਹਦੇ ਵਿੱਚ ਸਾਡੇ ਸਿੱਖਾਂ ਨੂੰ ਚਾਹੀਦਾ ਹੈ ਕਿ ਆਪਣੀ ਬੇਇਤਫਾਕੀ ਨੂੰ ਇੱਕ ਪਾਸੇ ਕਰਕੇ ਇਹਨੂੰ ਇਲੈਕਸ਼ਨ ਤੋਂ ਹਟਾ ਕੇ ਸਿਲੈਕਸ਼ਨ ਰੂਪ ਵਿੱਚ ਲਿਆਂਦਾ ਜਾਏ। ਜਿੰਨਾ ਚਿਰ ਕੇਂਦਰ ਦਾ ਦਖਲ ਰਹੇਗਾ, ਇਹ ਪੰਜਾਬ ਯੂਨੀਵਰਸਿਟੀ ਵਾਲਾ ਹਾਲ ਹੋਊਗਾ। ਅੱਜ ਪੰਜਾਬ ਯੂਨੀਵਰਸਿਟੀ 'ਚ ਮੁਬਾਰਕਬਾਦ, ਤੁਸੀਂ ਚੋਣ ਤੱਕ ਪਹੁੰਚੇ ਹੋ, ਪਰ ਚੋਣ ਹੱਲ ਨਹੀਂ, ਹੱਲ ਅਧਿਕਾਰ ਲੈਣੇ ਸੀਗੇ ਕਿ ਮੁਕੰਮਲ ਰੂਪ ਵਿੱਚ ਇਹ ਪੰਜਾਬ ਦੀ ਹੈ, ਇਹਦੇ ਅਧਿਕਾਰ ਕੇਂਦਰ ਕੋਲ ਕਿਉਂ?
ਇਲੈਕਸ਼ਨ ਤਾਂ ਫੇਰ ਕੇਂਦਰ ਕਰਵਾ ਰਿਹਾ, ਤੇ ਕਿੰਨੀ ਕੁ ਵਾਰੀ ਧਰਨੇ ਲਾ ਲਾ ਕੇ ਇਲੈਕਸ਼ਨ ਕਰਾਓਗੇ ਤੇ ਇਲੈਕਸ਼ਨ ਫੇਰ ਉਹ ਜਿੱਤਣਗੇ। ਉਹੀ ਹਾਲ SGPC ਦਾ ਹੈ। ਇਸ ਲਈ ਜਿੰਨਾ ਚਿਰ ਸਾਡੇ ਅਦਾਰੇ ਧਾਰਮਿਕ ਨੇ, ਸਮਾਜਿਕ ਨੇ, ਆਰਥਿਕ ਨੇ, ਰਾਜਨੀਤਿਕ ਨੇ, ਸਿਹਤ ਸਿੱਖਿਆ ਨਾਲ ਸੰਬੰਧਿਤ ਨੇ, ਵਪਾਰ ਨਾਲ, ਕਿਸਾਨੀ ਨਾਲ ਸੰਬੰਧਿਤ ਨੇ, ਮਜ਼ਦੂਰੀ ਨਾਲ, ਕਿਸੇ ਵੀ ਕਿਸਮ ਦਾ ਪੌਣ ਪਾਣੀ ਦਾ ਮੁੱਦਾ ਹੈ, ਇਹ ਸਾਰੇ ਅਧਿਕਾਰ ਕੇਂਦਰੀ ਦਖਲ ਤੋਂ ਮੁਕਤ ਹੋਣਗੇ ਤਾਂ ਸਾਡੀ ਇਹ ਗੱਲਾਂ ਠੀਕ ਹੋਣੀਆਂ ਨੇ। ਵਰਨਾ ਸ਼੍ਰੋਮਣੀ ਕਮੇਟੀ 1920 ਦੇ ਵਿੱਚ ਭਾਈ ਮਹਿਤਾਬ ਸਿੰਘ ਵੀਰ ਹੋਣਾਂ ਨੇ ਲਿਆਂਦੀ, ਉਹ ਕੇਂਦਰ ਨੇ ਨਹੀਂ ਲਿਆਂਦੀ, ਔਰ ਉਹ ਆਲ ਵਰਲਡ ਦੇ ਸਿੱਖਾਂ ਦੀ ਤਰਜਮਾਨੀ ਕਰਦੀ ਸੀ। ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਉਹਨੂੰ ਲਿਆਂਦਾ ਗਿਆ। ਅੱਜ ਉਸ ਸ਼੍ਰੋਮਣੀ ਕਮੇਟੀ ਨੂੰ ਕਿੰਨੇ ਟੁਕੜਿਆਂ 'ਚ ਵੰਡਿਆ? Delhi committee, Haryana committee, Punjab committee, ਇਹਨਾਂ ਦੀਆਂ ਪ੍ਰਧਾਨਗੀਆਂ, ਤਾਨਾਸ਼ਾਹੀਆਂ ਅੱਗੇ ਕਿੰਨੇ ਕੁ ਟੁਕੜੇ ਕਰਨਗੀਆਂ, ਸੋਚੋ। ਇਹ ਤਾਂ ਆਉਣ ਵਾਲੇ ਦਿਨਾਂ ਨੂੰ ਇੱਥੇ ਲੱਭਣੀ ਤੱਕ ਨਹੀਂ ਆ, ਤੇ ਦਖਲ ਵੱਧਦਾ ਜਾ ਰਿਹਾ ਘਟਣ ਦੀ ਬਜਾਏ, ਔਰ ਵਿਰਾਸਤਾਂ ਟੁੱਟ ਰਹੀਆਂ ਨੇ, ਇਤਿਹਾਸ ਗੁਰੂ ਦੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਗੁਰੂ ਗ੍ਰੰਥ ਸਾਹਿਬ ਨਾਲ ਕੀ ਵਾਪਰਨ ਵਾਲਾ ਆਉਣ ਵਾਲੇ ਸਮੇਂ 'ਚ, ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਜਿਹੜੇ ਖਦਸ਼ੇ ਨਜ਼ਰ ਆ ਰਹੇ ਆ ਨਾ, ਮਕਸਦ 328 ਪਾਵਨ ਸਰੂਪਾਂ ਦੇ ਚੋਰਾਂ ਨੂੰ ਫੜਨਾ ਤੇ ਹੈਗਾ ਹੀ ਹੈ, ਉਹ ਸਰੂਪ ਗਏ ਕਿੱਥੇ ਤੇ ਉਹਨਾਂ ਨਾਲ ਹੋਇਆ ਕੀ ਤੇ ਭਵਿੱਖ ਵਿੱਚ ਕੀ ਕਰਨ ਦੀ ਉਹ ਤਿਆਰੀ ਹੈ। ਕਿਉਂਕਿ ਜਿਹੜੇ ਗੁਰੂ ਸਾਹਿਬਾਂ ਦੇ ਇਤਿਹਾਸ ਸ਼੍ਰੋਮਣੀ ਕਮੇਟੀ ਤੋਂ ਲਿਖਵਾ ਕੇ ਕਿਤਾਬਾਂ 'ਚ ਗੁਰੂ ਸਾਹਿਬ ਨੂੰ ਗਲਤ ਪੇਸ਼ ਕਰ ਸਕਦੇ ਆ, ਤੇ ਗੁਰੂ ਗ੍ਰੰਥ ਸਾਹਿਬ ਤੇ ਅਟੈਕ ਕਿਉਂ ਨਹੀਂ ਕਰਨਗੇ? ਇਹ ਹਮਲਾ ਆਇਡੈਂਟੀਟੀ ਤੇ ਅਟੈਕ ਹੈ, ਨਾ ਕਿ ਚੋਰੀ ਦਾ, ਬੇਅਦਬੀ ਦਾ ਮਸਲਾ ਹੈ।
ਅੱਛਾ, 2011 ਤੋਂ ਬਾਅਦ ਹੁਣ ਤੱਕ 14-15 ਸਾਲ ਹੋ ਹਟੇ ਨੇ, ਚੋਣਾਂ ਨਹੀਂ ਹੋਈਆਂ, ਅਜੇ ਵੀ ਮੁੱਦਾ ਉੱਥੇ ਹੀ ਖੜਿਆ ਆ। ਹੁਣ ਮੈਨੂੰ ਐਂ ਲੱਗਣ ਲੱਗ ਗਿਆ ਵਡਾਲਾ ਸਾਹਿਬ ਕਿ ਇਹ ਮੁੱਦਾ ਨਾ ਜਸਟ ਮਤਲਬ ਜਿਵੇਂ ਪਹਿਲਾਂ ਵੀ ਤੁਸੀਂ ਆਖਿਆ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ, ਉਹ ਬਣ ਕੇ ਰਹਿ ਗਿਆ। ਜੇ 2015 ਦੇ ਵਿੱਚ ਸਰਬੱਤ ਖਾਲਸਾ ਸੱਦਿਆ ਜਾ ਸਕਦਾ ਆ, ਜੇ ਇੰਨੀ ਕੈਪੈਸਿਟੀ ਪੰਥ ਅਜੇ ਵੀ ਰੱਖਦਾ ਆ, ਤਾਂ ਕੀ ਮੌਜੂਦਾ ਇਸ ਅਸੈਂਬਲੀ ਨੂੰ ਭੰਗ ਨਹੀਂ ਕੀਤਾ ਜਾ ਸਕਦਾ? ਕੀ ਪੰਥ ਇਹਨੂੰ ਟੇਕ ਓਵਰ ਨਹੀਂ ਕਰ ਸਕਦਾ?
ਜੇ ਪਿੰਡਾਂ ਦੇ ਸਰਪੰਚ ਕਾਇਦੇ ਕਾਨੂੰਨ 'ਚ ਰਹਿ ਕੇ ਬਿਨਾਂ ਚੋਣਾਂ ਤੋਂ ਸਰਬਸੰਮਤੀ ਨਾਲ ਆਪਣੀ ਪੰਚਾਇਤ ਚੁਣ ਕੇ ਤੇ ਸਰਕਾਰਾਂ ਤੋਂ ਤੇ ਲੋਕਾਂ ਤੋਂ ਵੀ ਮਾਣ ਹਾਸਲ ਕਰ ਲੈਂਦੇ ਆ ਪਿੰਡ ਦੇ ਭਲੇ ਵਾਸਤੇ, ਤੇ ਜਿਹੜਾ ਖਾਲਸਾ ਪੰਥ ਹੈ ਇਹ ਤੇ ਉਦੋਂ ਦੀ ਸਰਬਸੰਮਤੀ ਕਰੀ ਬੈਠਾ ਜਦੋਂ ਇੱਥੇ ਕੁਝ ਵੀ ਨਹੀਂ ਸੀ। ਪੰਚਾਇਤ ਦਾ ਕਰਤਾ ਹੀ ਪੰਥ ਹੈ, ਜਿਹਨੇ ਮੋਹਕਮ ਚੰਦ, ਜੀਜੂ ਦੀਨ, ਹਰੀ ਸਿੰਘ ਨਲੂਏ ਇੱਕ ਥਾਂ ਤੇ ਇਕੱਠੇ ਕਰ ਦਿੱਤੇ, ਤੇ ਜਿਹਨੇ ਇਸ ਗੱਲ ਨੂੰ ਭੁਲਾ ਦਿੱਤਾ ਜਿਹੜੇ ਹਿੰਦੂ ਰਾਸ਼ਟਰ ਦਾ ਰੌਲਾ ਪਾ ਕੇ ਸਿਰ ਲਾਹੁੰਦੇ ਸੀ ਉਹ ਵੀ ਇੱਕ ਪਾਸੇ ਕਰ ਦਿੱਤੇ, ਤੇ ਜਿਹੜੇ ਔਰੰਗਜ਼ੇਬੀ ਸੀ ਉਹ ਵੀ ਇੱਕ ਪਾਸੇ ਕਰ ਦਿੱਤੇ। ਇੱਥੇ ਸਰਕਾਰੀ ਖਾਲਸਾ ਦੇ ਝੰਡੇ ਥੱਲੇ ਇਕੱਠੇ ਲਿਆ ਕੇ ਉਹਨਾਂ ਨੂੰ ਉਹ ਗੱਲ ਸਮਝਾ ਦਿੱਤੀ ਕਿ ਭਲਾ ਜਿਹੜਾ ਹੈ ਉਹ ਇਸ ਵਿੱਚ ਹੈ। ਤੇ ਅੱਜ ਇਹ ਜਿਹੜੀਆਂ ਚੀਜ਼ਾਂ ਨੇ ਉਹ ਸਾਨੂੰ ਇਹ ਸੋਚਣੀਆਂ ਬਣਦੀਆਂ ਨੇ ਕਿ ਤੁਹਾਡਾ ਨਿੱਜੀ ਲਾਲਚ ਛੱਡਣਾ, ਤੇ ਇੱਕ ਇਤਫਾਕ ਦਾ ਜਿਹੜਾ ਮਾਹੌਲ ਜਿਹੜਾ ਉਹ ਅੱਗੇ ਲਿਆਉਣਾ ਚਾਹੀਦਾ ਹੈ। ਓਨਾ ਚਿਰ ਸਾਡਾ ਇਹ ਕੋਈ ਹੱਲ ਨਹੀਂ, ਨਹੀਂ ਤਾਂ ਇਹ ਐਵੇਂ ਹੀ ਚੱਲਣਾ ਹੈ। 100 ਸਾਲ ਤੋਂ ਸ਼੍ਰੋਮਣੀ ਕਮੇਟੀ ਜਿਹੜੀ ਆ, ਉਹ ਪਹਿਲਾਂ ਗੋਰਿਆਂ ਤੇ ਡੋਗਰਿਆਂ ਦੇ ਅਧਿਕਾਰ ਖੇਤਰ ਰੱਖੀ ਔਰ ਉਦੋਂ ਬਾਅਦ ਹੁਣ ਆ ਕੇ ਉਹ ਕੇਂਦਰ ਸਰਕਾਰ ਕੋਲ ਚਲੀ ਗਈ। ਕਿੰਨਾ ਚਿਰ ਰਹੂਗੀ? ਜਿੰਨਾ ਚਿਰ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇਕੱਠੇ ਹੋ ਕੇ ਗੱਲ ਨਹੀਂ ਕਰਦੇ। ਤੇ ਅੱਜ ਜਿਹੜੇ ਗਿ. ਹਰਪ੍ਰੀਤ ਸਿੰਘ ਇਹ ਕਹਿੰਦੇ ਨੇ ਦਿੱਲੀ ਨੂੰ ਚੋਣਾਂ ਕਰਾ ਦੇਣੀਆਂ ਚਾਹੀਦੀਆਂ ਜਿਵੇਂ ਚੰਡੀਗੜ੍ਹ ਦੀਆਂ ਕਰਾਉਣ ਲੱਗੇ, ਤੂੰ ਜਥੇਦਾਰ ਸੀ, ਸੁਪਰੀਮ ਕੋਰਟ ਤੋਂ ਵੱਡਾ ਸੀ ਤੂੰ। ਉਸ ਵਕਤ ਤੂੰ ਚਾਹੁੰਨਾ ਸਾਰੇ ਪੰਥ ਨੂੰ ਇਕੱਠਾ ਕਰਕੇ, ਸਾਨੂੰ ਕੋਈ ਲੋੜ ਨਹੀਂ ਦਿੱਲੀ ਵਾਲਿਆਂ ਤੋਂ ਚੋਣ ਕਰਾਉਣ ਦੀ, ਸਾਡੇ ਘਰ ਦੀ ਗੱਲ ਆ, ਅਸੀਂ ਆਪਣੀ ਚੋਣ ਆਪੇ ਕਰ ਲਵਾਂਗੇ, ਤਰੀਕਾ ਕੀ ਹੋਊ ਅਸੀਂ ਆਪੇ ਦੇਖਾਂਗੇ। ਜਥੇਦਾਰ ਤੁਹਾਨੂੰ ਕਹਿੰਦੇ ਸੀ ਜਿਨ੍ਹਾਂ ਲਾਇਆ, ਕਰਾ ਲੈਂਦੇ ਹੋ। ਇਹਨਾਂ ਦੀਆਂ ਨਲਾਇਕੀਆਂ ਭੁਗਤੇਗੀ ਕੌਮ।
ਅੱਛਾ, ਤੁਸੀਂ ਜਿਵੇਂ ਇਕੱਠ ਦੀ ਗੱਲ ਕਰ ਰਹੇ ਹੋ, ਤੁਸੀਂ ਗਿ. ਹਰਪ੍ਰੀਤ ਸਿੰਘ ਦੀ ਗੱਲ ਕੀਤੀ ਤੇ ਮੇਰਾ ਪੁੱਛਣਾ ਇੱਥੇ ਜ਼ਰੂਰੀ ਮੈਂ ਲਾਜ਼ਮੀ ਸਮਝਦਾ। ਇਕੱਠ ਦੀ ਗੱਲ ਸੁਖਬੀਰ ਬਾਦਲ ਵੀ ਕਰਨ ਲੱਗੇ ਹੈ ਔਰ ਇਕੱਠ ਦੀ ਗੱਲ ਗਿ. ਹਰਪ੍ਰੀਤ ਸਿੰਘ ਵੀ ਕਰ ਰਹੇ ਜਦੋਂ ਤੋਂ ਪੁਨਰ ਸੁਰਜੀਤ ਅਕਾਲੀ ਦਲ ਬਣਿਆ। ਹੁਣ ਦੋਵੇਂ ਧੜੇ ਕਹਿੰਦੇ ਕਿ ਇਕੱਠਾ ਹੋਣਾ ਚਾਹੀਦਾ ਪੰਥ, ਪੰਥ ਨੂੰ ਇੱਕ ਪਾਸੇ ਆਉਣਾ ਚਾਹੀਦਾ। ਤੁਸੀਂ ਕਿਵੇਂ ਦੇਖ ਰਹੇ ਹੋ ਇਸ ਕਿਸਮ ਦੇ ਇਕੱਠ ਨੂੰ?
ਇਹ ਸਿਰਫ ਰਾਜਨੀਤੀ ਆ। ਇਹਨਾਂ ਤੋਂ ਸੱਤਾ ਖੁੱਸੀ ਆ, ਉਹਨਾਂ ਤੋਂ ਜਥੇਦਾਰੀਆਂ ਇਸ ਕਰਕੇ ਖੋਹੀਆਂ ਵੀ ਹੁਣ ਤੁਸੀਂ ਸਾਡਾ ਪ੍ਰਚਾਰ ਕਰੋ, ਮੁੜ ਕੇ ਤੁਹਾਨੂੰ ਲਿਆਵਾਂਗੇ।
ਅੱਛਾ।
ਉਹਨਾਂ ਦੀ ਸੱਤਾ ਖੁੱਸੀ ਆ, ਤੁਹਾਡੀ ਸੱਤਾ ਲਿਆਵਾਂਗੇ, ਤੁਸੀਂ ਸਾਡੀ ਜਥੇਦਾਰੀ ਲੈ ਆਓ। ਪਹਿਲਾਂ ਇਕੱਠੇ ਸੀਗੇ, ਉਦੋਂ ਇਹਨਾਂ ਨੇ ਕੀ ਕੀਤਾ ਪੰਥ ਨਾਲ? ਜਦੋਂ ਵੀ ਭੁਗਤੇ ਪੰਜਾਬ ਤੇ ਪੰਥ ਦੇ ਖਿਲਾਫ ਤੇ ਕੇਂਦਰ ਦੇ ਹੱਕ 'ਚ ਗਏ ਆ, ਮਨੁੱਖੀ ਅਧਿਕਾਰਾਂ ਦੇ ਵੀ ਖਿਲਾਫ ਗਏ ਆ। ਅੱਜ ਇਹਨਾਂ ਤੋਂ ਕੀ ਆਸ ਕਰ ਸਕਦੇ ਹੋ? ਇਹੀ ਗਿ. ਹਰਪ੍ਰੀਤ ਸਿੰਘ ਤੇ ਇਹੀ ਬਾਦਲ ਕੇ ਜਿਨ੍ਹਾਂ ਨੇ 328 ਪਾਵਨ ਸਰੂਪ ਚੋਰੀ ਵੇਚੇ, ਆਪ ਹੀ ਮੰਨੇ, ਆਪ ਹੀ ਪੜਤਾਲਾਂ ਕਰਾਈਆਂ, ਆਪ ਹੀ ਕਾਰਵਾਈ ਤੋਂ ਭੱਜੇ। ਤੇ ਇਹ ਲੋਕ ਸਿਰਫ ਤੇ ਸਿਰਫ ਕੁਰਸੀ ਤੱਕ ਜਾਣ ਲਈ ਇਕੱਠੇ ਹੋ ਸਕਦੇ ਆ।
ਨਹੀਂ, ਇਸ ਮੁੱਦੇ ਤੇ ਵੈਸੇ ਵਡਾਲਾ ਸਾਹਿਬ, ਪਹਿਲਾਂ ਮੈਂ ਤੁਹਾਡੇ ਨਾਲ ਜਦੋਂ ਗੱਲ ਕੀਤੀ ਹੈ, ਮੈਂ ਸੁਖਬੀਰ ਬਾਦਲ ਦਾ ਨਾਮ ਤਾਂ ਚਲੋ ਸੁਣਿਆ ਤੁਹਾਡੇ ਮੂੰਹੋਂ, ਪਰ ਆਹ ਗਿ. ਹਰਪ੍ਰੀਤ ਸਿੰਘ ਵਾਲਾ ਨਾਮ ਪਹਿਲੀ ਵਾਰੀ ਸੁਣਿਆ ਕਿ ਇਹਨਾਂ ਨੇ ਵੀ ਕਹਿੰਦੇ ਵਿੱਚ ਵਿਕਾਏ ਨੇ।
ਇਹ ਸਾਰੇ ਇਕੱਠੇ ਹੀ ਆ ਜੀ।
ਅੱਛਾ।
ਗਿ. ਹਰਪ੍ਰੀਤ ਸਿੰਘ ਜਿਹੜਾ ਖੁਦ ਕਹਿ ਰਿਹਾ ਸੀ 328 ਪਾਵਨ ਸਰੂਪਾਂ ਦੀ ਪੜਤਾਲ ਹੋਊ, ਗਿ. ਹਰਪ੍ਰੀਤ ਸਿੰਘ ਨੇ ਪੜਤਾਲ ਕਰਵਾਈ, ਈਸ਼ਰ ਸਿੰਘ ਐਡਵੋਕੇਟ ਕਮਿਸ਼ਨ ਵੀ ਇਹਨਾਂ ਨੇ ਬਿਠਾਇਆ, ਇਹਨਾਂ ਨੇ ਫੌਜਦਾਰੀ ਮੁਕੱਦਮੇ ਤੇ ਸਜ਼ਾਵਾਂ ਦੇਣ ਦੀ ਗੱਲ ਕਹੀ, ਪੁਖਤਾ ਪ੍ਰਬੰਧ ਕਰਨ ਦੀ ਗੱਲ ਕਹੀ, ਅੱਗੇ ਤੋਂ ਇਸ ਤਰ੍ਹਾਂ ਦੀ ਹਿਮਾਕਤ ਕਰਨ ਦੀ ਕਿਸੇ ਨੂੰ ਅਸੀਂ ਆਗਿਆ ਨਹੀਂ ਦੇਵਾਂਗੇ। ਉਹ ਸਭ ਕਾਹੇ ਤੋਂ ਜੇ ਮੁੱਕਰ ਕੇ ਅੱਜ ਗਿ.
ਪਰ ਜੋ ਹੋ ਗਿਆ।
ਹਰਪ੍ਰੀਤ ਸਿੰਘ ਉਹ ਗੱਲ ਹੀ ਨਹੀਂ ਕਰ ਰਿਹਾ, ਤੇ ਫਿਰ ਕੀ ਕਹੀਏ ਵੀ ਇਹ ਵੀ ਦੋਗਲੇ ਹੀ ਆ। ਫਿਰ ਇਹ ਭਗੌੜੇ ਨੇ ਗੁਰੂ ਪੰਥ ਦੇ, ਇਹ ਸਿਰਫ ਜਥੇਦਾਰੀਆਂ ਤੇ ਆਪਣੀ ਕੁਰਸੀ ਲਈ ਮਰ ਰਹੇ ਨੇ। ਇਹਨਾਂ ਨੂੰ ਪੰਥ ਨਾਲ ਕੋਈ ਮਤਲਬ ਨਹੀਂ, ਕਿਸੇ ਅਕਾਲ ਤਖਤ ਸਾਹਿਬ ਨਾਲ ਕੋਈ ਮਤਲਬ ਨਹੀਂ। ਆਉਣ ਵਾਲੇ ਸਮੇਂ 'ਚ ਇਹ ਕੁਰਸੀ ਦੀ ਖਾਤਰ ਇਕੱਠੇ ਵੀ ਹੋਣਗੇ ਤੇ ਦਿੱਲੀ ਦੀਆਂ ਚੱਪਲਾਂ ਵੀ ਝਾੜਨਗੇ, ਇਹ ਵੇਖ ਲਿਓ ਤੁਸੀਂ।
ਅੱਛਾ, ਹੁਣ ਤਾਂ ਜਥੇਦਾਰ ਨੂੰ ਲੈ ਕੇ ਮੈਨੂੰ ਲੱਗਦਾ ਉਹ ਨਿਊਟਰਲ ਵੀ ਹੋ ਗਏ ਹੈ ਗਿ. ਹਰਪ੍ਰੀਤ ਸਿੰਘ ਤੇ ਉਹਨਾਂ ਦਾ ਧੜਾ। ਤੁਹਾਨੂੰ ਲੱਗਦਾ ਹੈ ਕਿ ਕੁਲਦੀਪ ਸਿੰਘ ਗੜਗੱਜ ਬਤੌਰ ਜਥੇਦਾਰ ਵਾਜਬ ਨੇ, ਠੀਕ ਨੇ?
ਜਿਹੜਾ ਹਨੇਰੇ ਵਿੱਚ ਚੁਣਿਆ ਗਿਆ ਹੋਵੇ, ਤੇ ਮੁੜ ਕੇ ਉਹਨੂੰ ਦੁਬਾਰੇ ਦੁਬਾਰੇ ਪੱਗਾਂ ਦਿੱਤੀਆਂ ਜਾਣ, ਇਹ ਧੋਖੇ ਧੜੀ, ਤਾਨਾਸ਼ਾਹੀ, ਲੋਕਾਂ ਦੀਆਂ ਅੱਖਾਂ 'ਚ ਮਿੱਟੀ ਪਾਉਣ ਵਾਲੀ ਗੱਲ, ਪੰਥ ਨੂੰ ਗੁੰਮਰਾਹ ਕਰਨ ਵਾਲੀ ਗੱਲ, ਇਹ ਕੋਈ ਮਾਣ ਮਰਯਾਦਾ ਵਾਲੀ ਗੱਲ ਨਹੀਂ। ਤੇ ਫਿਰ ਉਹ ਤੇ ਜਥੇਦਾਰੀ ਦੇ ਪਦ ਤੇ ਲਾਇਆ ਵੀ ਗੈਰ ਕਾਨੂੰਨੀ ਗਿਆ ਤੇ ਅੱਜ ਉਹਦੇ ਤੋਂ ਕਰਾਇਆ ਜੋ ਜਾ ਰਿਹਾ ਉਹ ਵੀ ਗੈਰ ਕਾਨੂੰਨੀ। ਹੁਣ ਜਿਹੜੀ ਜਥੇਦਾਰ ਦੀ ਸਟੇਟਮੈਂਟ ਆ, ਉਹ ਬੜੀ ਉੱਚੀ ਸੁੱਚੀ ਨਿਵੇਕਲੀ ਸਰਬ ਪੱਖੀ ਤੇ ਵਰਲਡ ਦੇ ਸਿੱਖਾਂ ਦੀ ਤਰਜਮਾਨੀ ਤੇ ਵਰਲਡ ਦੀ ਗੱਲ ਤੇ ਵਰਲਡ ਦੀ ਵਿਸ਼ਵ ਦੀ ਮਨੁੱਖਤਾ ਦੀ ਗੱਲ ਕਰਨ ਵਾਲੀ ਸੀ। ਉਹ ਤਾਂ ਹੁਣ ਕਦੀ ਮਾਨ ਸਾਹਿਬ ਮੁੱਖ ਮੰਤਰੀ ਨਾਲ ਉਲਝੇ ਹੁੰਦੇ ਆ ਤੇ ਕਦੀ ਕਿਸੇ ਲੀਡਰ ਨਾਲ ਤੇ ਕਦੀ, ਇਹ ਨਿੱਕੀਆਂ ਨਿੱਕੀਆਂ ਸਟੇਟਮੈਂਟਾਂ ਜਥੇਦਾਰਾਂ ਦੀਆਂ ਨਹੀਂ ਆ, ਇਹ ਦੇ ਰਹੇ ਨੇ, ਇਸ ਕਰਕੇ ਇਹਨਾਂ ਨੂੰ ਜਥੇਦਾਰ ਕਹਿਣਾ ਹੀ ਗਲਤ ਹੈ।
ਠੀਕ, ਬਿਲਕੁਲ ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.